ਹਾਂਜੀ ਵੀਰ ਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡਾ Manjinder Dairy Farm 'ਚ ਬਹੁਤ ਬਹੁਤ ਧੰਨਵਾਦ, welcome ਕਰਦੇ ਹਾਂ ਜੀ। ਅੱਜ ਆਪਾਂ ਵੀਡੀਓ ਬਣਾਉਣ ਲੱਗੇ ਹਾਂ ਪਿੰਡ ਪ੍ਰਿੰਗੜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਆਪਾਂ ਰਵੀ ਭਲਵਾਨ ਦੀ ਵੀਡੀਓ ਬਣਾਉਣ ਲੱਗੇ ਹਾਂ। ਇੱਕ ਮਾਲੀ ਆ ਪਿਓਰ ਮੋਹਰਾ ਨਸਲ ਦਾ ਤੇ ਇੱਕ ਨੀਲੀ ਰਾਵੀ ਦੀ ਝੋਟੀ ਆ। ਇਹਨਾਂ ਨਾਲ ਹੁਣ ਗੱਲਬਾਤ ਕਰਾਂਗੇ, ਕੀ ਡਿਟੇਲ ਆ ਸਾਰੀ ਦੱਸਣਗੇ। ਹਾਂਜੀ ਵੀਰ ਜੀ, ਦੱਸੋ ਜੀ ਸਾਰੀ ਡਿਟੇਲ।
ਆ ਮਾਲੀ ਵੇਚਣਾ, ਸੇਲ ਕਰਨਾ।
ਹਾਂਜੀ ਹਾਂਜੀ, ਥੋੜ੍ਹਾ ਉੱਚੀ ਬੋਲਿਓ।
ਇਹ ਦੋ ਦੰਦ ਆ।
ਹਾਂਜੀ।
ਤੇ ਇਹਦੀ ਜਿਹੜੀ ਮਾਂ, ਉਹਦੇ ਅਹ, ਥੱਲੇ ਸੋਲਾਂ ਕੁ ਲੀਟਰ ਦੁੱਧ ਹੈਗਾ।
ਹਾਂਜੀ ਹਾਂਜੀ।
ਉੱਦਾਂ ਇੰਨਾ ਨਹੀਂ ਮੈਨੂੰ ਪਤਾ ਵੀ ਕਿਹੜੇ ਮਾਲੀ ਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਇਹਦੀ ਮਾਂ ਹਰਿਆਣੇ ਤੋਂ ਲਿਆਂਦੀ ਮਾਂ ਇਹ।
ਵੀ ਸੀਮਨ ਦਾ ਨਹੀਂ ਪਤਾ ਕਿਹੜੇ ਦਾ? ਹਾਂਜੀ।
ਤੇ ਸੋਲਾਂ ਕਿਲੋ ਦੁੱਧ ਨਿਕਲਿਆ।
ਠੀਕ ਹੈ ਜੀ, ਠੀਕ। ਉੱਠ ਪੋ ਥੋੜ੍ਹਾ ਜਿਹਾ, ਉੱਠ ਕੇ ਵੀਡੀਓ ਬਣਾਈਏ। ਹਾਂਜੀ ਹਾਂਜੀ, ਬਹੁਤ ਵਧੀਆ ਮਾਲੀ ਵੀਰ ਜੀ, ਟੈਸਟੀਕਲ ਚੈੱਕ ਕਰ ਸਕਦੇ ਜੇ। ਕੀ ਪ੍ਰਾਈਸ ਪ੍ਰੂਈਸ ਇਹਦਾ ਕੀ ਵੀਰ ਜੀ?
ਸੱਤਰ ਹਜ਼ਾਰ ਰੁਪਏ ਲੈਣਾ।
ਹਾਂਜੀ, ਕਿੰਨੀ ਮੰਗ ਕਰਦੇ ਜੀ?
ਹਜ਼ਾਰ ਮੰਗ ਕਰਦੇ ਆਪਾਂ ਜੀ। ਸੱਤਰ ਹਜ਼ਾਰ।
ਸੱਤਰ ਹਜ਼ਾਰ ਰੁਪਈਆ। ਠੀਕ ਆ ਵੀਰ ਜੀ। ਤੇ ਕੋਈ ਮਾਨਤਾਨ ਆਏ ਗਏ ਭੈਣ ਭਰਾ ਦਾ?
ਉਹ ਕੋਈ ਨਹੀਂ, ਮੌਕੇ ਤੇ ਕਰ ਦਾਂਗੇ।
ਠੀਕ ਆ ਵੀਰ ਜੀ। ਤੇ ਇੱਧਰ ਵੀਰ ਜੀ ਆ ਜਾਓ ਹੁਣ ਝੋ ਝੋਟੀ ਵਾਲੇ ਬੰਨੇ। ਹਾਂਜੀ ਹਾਂਜੀ, ਤੇ ਇਹ ਵੀਰ ਜੀ ਵੇਖ ਸਕਦੇ ਤੁਸੀਂ, ਝੋਟੀ ਨੀਲੀ ਰਾਵੀ ਚ ਆਉਂਦੀ ਆ। ਹਾਂਜੀ ਵੀਰ ਜੀ, ਇਹਦੀ ਡਿਟੇਲ ਦੱਸੋ ਜੀ।
ਇਹ ਆਪਣੇ ਘਰ ਦੀ ਮਾਈ ਸੀ, ਉਹ ਪਰਲੇ ਬੰਨੇ ਦੀ ਮਾਂ।
ਹਾਂਜੀ, ਅੱਛਾ ਜੀ, ਉਹ ਪਰਲੇ ਬੰਨੇ ਵੱਡੀ ਮੱਝ ਜੀ।
ਹਾਂ, ਚੌਦਾਂ ਲੀਟਰ ਦੁੱਧ ਆ ਇਹਦਾ।
ਠੀਕ ਆ, ਠੀਕ ਆ ਵੀਰ ਜੀ, ਠੀਕ ਆ। ਕਿੰਨਾ ਜੀ? ਚੌਦਾਂ ਕਿਲੋ। ਠੀਕ ਆ ਜੀ। ਤੇ ਇਹਦਾ ਕੀ ਮੁੱਲ ਕਰਦੇ ਵੀਰ ਜੀ?
ਇਹਦਾ ਤੀਹ ਹਜ਼ਾਰ ਰੁਪਏ ਮੁੱਲ ਕਰਦੇ।
ਇਹਦਾ ਤੀਹ ਹਜ਼ਾਰ ਰੁਪਈਆ। ਆਪਾਂ ਮਾਨਤਾਨ ਕਰਨਾ ਵੀਰ ਭਰਾ ਜਿਹੜਾ ਵੀ ਆਪਣਾ ਚੈਨਲ ਵੇਖ ਕੇ ਆਊਗਾ।
ਕੋਈ ਗੱਲ ਨਹੀਂ, ਕਰ ਦਾਂਗੇ।
ਠੀਕ ਆ ਵੀਰ ਜੀ। ਤੇ ਹੋਰ ਆਪਣੇ ਤੋਂ ਕਿਹੜਾ ਕਿਹੜਾ ਜਾਨਵਰ ਸੇਲ ਆ?
ਇੱਕ ਆਪਾਂ ਬੱਕਰਾ ਕਰਨਾ ਸੇਲ।
ਬੱਕਰਾ, ਬੱਕਰਾ ਵਿਖਾ ਦੇਣੇ ਵੀਰਾਂ ਨੂੰ। ਇੱਕ ਵੀਰ ਜੀ ਬੱਕਰਾ ਜੇ ਵੇਖ ਸਕਦੇ ਜੇ। ਇਹਦਾ ਕੀ ਮੁੱਲ ਭਾਜੀ?
ਇਹਦਾ ਪੰਦਰਾਂ ਹਜ਼ਾਰ ਰੁਪਏ।
ਪੰਦਰਾਂ ਹਜ਼ਾਰ ਰੁਪਈਆ। ਆਏਗਾ ਦਾ ਮਾਨਤਾਨ?
ਉਹ ਨਹੀਂ ਕਰਦਾ।
ਠੀਕ ਠੀਕ ਆ ਵੀਰ ਜੀ, ਠੀਕ ਆ। ਤੇ ਹੋਰ ਵੀਰ ਜੀ ਕੁਛ ਕਹਿਣਾ ਚਾਹੋਗੇ ਵੀਰਾਂ ਨੂੰ? ਹੋਰ ਕੋਈ ਚੀਜ਼ ਵਿਖਾਉਣਾ ਚਾਹੋਗੇ?
ਬਸ ਚੜ੍ਹਦੀ ਕਲਾ। ਬਸ ਇਹ ਤਿੰਨ ਹੀ ਕੀਤੇ।
ਹਾਂਜੀ, ਤਿੰਨੇ ਹੀ।
ਤਿੰਨੇ ਹੀ। ਹਾਂਜੀ।
ਤੇ ਮੁਰਗੇ ਮਰਗੇ ਜੇ ਕੋਈ ਵੀਰ ਭਰਾ ਚਾਹਵਾਨ ਹੋਵੇ ਮੁਰਗੇ ਖਰੀਦਣ ਦਾ, ਵੀਰ ਕੋਲੇ ਮੁਰਗੇ ਵੀ ਹੈਗੇ ਆ ਜੀ।
ਮੁਰਗੇ ਕੋਈ ਨਹੀਂ, ਜੇ ਕੋਈ ਉੱਚਾ ਆਉਣਾ ਦੇ ਦਾਂਗੇ, ਦੇ ਦਾਂਗੇ, ਦੇ ਦਾਂਗੇ।
ਹਾਂਜੀ, ਹੋਰ ਕੋਈ ਗੱਲਬਾਤ?
ਬਸ ਚੜ੍ਹਦੀ ਕਲਾ।
ਠੀਕ ਆ ਵੀਰ ਜੀ। ਤੇ ਇੱਕ ਵਾਰੀ ਫੇਰ ਵੇਖ ਸਕਦੇ ਜੇ, ਉਹ ਮਾਲੀ ਜੇ ਮੋਹਰਾ ਨਸਲ ਦਾ, ਇਹ ਨੀਲੀ ਰਾਵੀ ਦੀ ਝੋਟੀ ਜੇ। ਤੇ ਜਿਹੜਾ ਵੀਰ ਭਰਾ ਆਊਗਾ, ਭੈਣ ਭਰਾ ਆਊਗਾ, ਉਹਦਾ ਬਹੁਤ ਬਹੁਤ ਇਹ ਮਾਣ ਤਾਣ ਕਰਨਗੇ ਪੂਰਾ, ਜਿਹੜਾ ਵੀ ਵੀਰ ਸੱਜਣ ਮਿੱਤਰ ਆਊਗਾ। ਤੇ ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਵੀਰ ਜੀ ਵੱਧ ਤੋਂ ਵੱਧ। ਠੀਕ ਆ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।